ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋ ਠੀਕ ਠਾਕ ਬਾਈ? ਜਾਨਵਰ ਪਰਿਵਾਰ ਕਿੱਦਾਂ ਸਾਰੇ ਭਰਾਵਾਂ ਦੇ ਬਾਈ? ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਈ, ਤੇ ਆਪਣੇ ਬੱਚੇ ਦੇ ਸਕੂਲ 'ਚ ਫੰਕਸ਼ਨ ਆ, ਤੇ ਦੇਖੋ ਫੰਕਸ਼ਨ ਦੀ ਪੂਰੀ ਤਿਆਰੀ ਹੋਈ ਜਾਂਦੀ ਹੈ ਮਿੱਤਰੋ। ਬਾਕੀ ਆਪਾਂ ਬਈ ਜਾਨਵਰਾਂ ਦਾ ਸ਼ੌਂਕ ਵੀ ਕਰਾਉਣੇ ਆ ਤੁਹਾਨੂੰ ਸਾਰੇ ਭਰਾਵਾਂ ਨੂੰ ਬਈ।
ਹਾਂਜੀ ਮਿੱਤਰੋ, ਆਪਾਂ ਆ ਗਏ ਆ ਜਾਨਵਰਾਂ ਕੋਲ। ਇਹਨਾਂ ਦਾ ਬਈ ਜਿਹੜਾ ਫੈਂਸਿੰਗਾਂ ਦਾ ਸੀਗਾ ਉਹ ਕੀਤਾ ਟਰੀਟਮੈਂਟ ਅੱਜ ਬਈ, ਦਵਾਈ ਜੜੀ ਬੂਟੀ ਲਿਆਂਦੀ ਆਪਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਬਾਕੀ ਫਰਕ ਪਏ ਤੇ ਆ ਬਈ, ਫਰਕ ਪਿਆ ਤੇ ਆਪਾਂ ਜ਼ਰੂਰ ਸਾਰੇ ਭਰਾਵਾਂ ਨਾਲ ਸ਼ੇਅਰ ਵੀ ਕਰਾਂਗੇ, ਤੇ ਬਾਕੀ ਜੁੜੇ ਰਹੋ ਸਾਰੇ ਭਰਾ ਵਲੌਗ ਨਾਲ। ਬਾਕੀ ਬਈ ਅੱਜ ਆਪਣੇ ਕੋਲੇ ਭਰਾ ਵੀ ਆਏ ਸੀਗੇ ਪਿੰਡ ਮਾਲਮ ਤੋਂ, ਤੇ ਆਪਾਂ ਨੂੰ ਬੱਚਾ ਗਿਫਟ ਕਰਕੇ ਗਏ ਆ। ਆ ਬੈਠਾ, ਧੰਨਵਾਦ ਭਰਾਵਾਂ ਦੇ ਬਈ, ਅਰਸ਼ ਮਾਲਮ ਤੇ ਰਾਹੁਲ ਮਾਲਮ। ਤੇ ਬਾਕੀ ਬਈ ਆਪਾਂ ਦਵਾਈ ਲਾਈ ਸੀ ਇਹਨਾਂ ਬੱਚਿਆਂ ਦੇ ਸਵੇਰੇ, ਤੇ ਕੁਛ ਨਾ ਕੁਛ ਲੱਗਦਾ ਵੀ ਫਰਕ ਹੈਗਾ ਤੇ ਪੈ ਜੂਗਾ ਫਰਕ, ਤੁਹਾਡੇ ਨਾਲ ਸ਼ੇਅਰ ਕਰਦੇ ਆਂ ਬਈ। ਆਹ ਲਿਆਂਦੀ ਆ ਬਈ ਇੱਕ ਗੋਲੀਆਂ ਲੈ ਕੇ ਆਂਦੀਆਂ, ਗੋਲੀਆਂ ਦਾ ਪੱਤਾ ਲਿਆਂਦਾ ਤੇ ਆਹ ਟਿਊਬ ਲਿਆਂਦੀ ਆ ਬਈ। ਸਾਰੇ ਭਰਾ ਬਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਫਰਕ ਪੈਂਦਾ ਲੱਗਦਾ ਆਪਾਂ ਨੂੰ ਬਈ। ਤੇ ਬਾਕੀ ਜਿੱਦਾਂ ਜਿੱਦਾਂ ਫਰਕ ਪਊਗਾ ਬਈ ਆਪਾਂ ਸਾਰੇ ਭਰਾਵਾਂ ਨੂੰ ਦੱਸਾਂਗੇ। ਤੇ ਜਿਵੇਂ ਕਿ ਆਹ ਦੇਖੋ ਬਈ, ਇਹ ਬੱਚੇ ਦੇ ਬਹੁਤ ਜ਼ਿਆਦਾ ਹੋਈ ਪਈ ਆ ਕੰਨਾਂ ਤੇ, ਤੇ ਲੱਤਾਂ ਤੇ ਵੀ ਹੈਗੀ ਆ ਬਈ ਇਹਦੇ। ਦਵਾਈ ਤਾਂ ਦਿੱਤੀ ਆ ਬਈ। ਜਿੱਦਾਂ ਕਿ ਬਈ ਅੱਜ ਆਪਾਂ ਆਹ ਕਬੂਤਰੀ ਵੀ ਉਡਾਈ ਸੀ ਜਿਹੜੀ ਆਪਣੀ ਦੋ ਸਾਲਾਂ ਬਾਅਦ ਮਿਲੀ ਆਪਣੀ, ਇਹ ਪੱਠੀ ਹੁੰਦੀ ਗਵਾਚ ਗਈ ਸੀ ਬਈ, ਚੀਕ ਦਾ ਬੱਚਾ ਹੀ ਗਵਾਚਿਆ ਸੀਗਾ, ਤੇ ਅੱਜ ਇਹ ਵੀ ਛੱਡੀ ਸੀ ਬਈ, ਵਧੀਆ ਉੱਡੀ ਕਬੂਤਰੀ ਆਪਣੀ। ਤੇ ਬਾਕੀ ਤਕਰੀਬਨ ਸਾਰੇ ਵੱਡੇ ਕਬੂਤਰ ਕਬੂਤਰੀਆਂ ਨੂੰ ਬਈ ਆਪਾਂ ਮਲੱਪਾਂ ਵਾਲੀ ਗੋਲੀ ਲਾਈ ਸੀਗੀ। ਇਹਨਾਂ ਸਾਰਿਆਂ ਨੂੰ ਮਲੱਪਾਂ ਵਾਲੀ ਗੋਲੀ ਲਾਈ ਸੀ ਬਈ, ਇੱਕ ਦੋ ਬੱਚੇ ਛੱਡ ਕੇ। ਜਿਵੇਂ ਇਹਨੂੰ ਵੀ ਨਹੀਂ ਲਾਈ ਬਈ, ਤੇ ਇੱਕ ਇਹਨੂੰ ਨਹੀਂ ਲਾਈ ਬਈ, ਇੱਕ ਇਹ ਟੌਰੀ ਵਾਲੇ ਨੂੰ ਨਹੀਂ ਲਾਈ ਬਈ।
ਬਾਕੀ ਸਾਰੀਆਂ ਕਬੂਤਰੀਆਂ ਨੂੰ ਬਈ ਮਲੱਪਾਂ ਵਾਲੀ ਲਾਈ ਆ। ਆਹ ਕਬੂਤਰੀ ਆਪਣੀ ਬੈਠੀ ਆ ਬਈ ਬਗਲ ਟੋਰੀ ਵਾਲੀ ਬਰੜੀ ਕਬੂਤਰੀ ਬਈ, ਤਿੰਨ ਬਾਜ਼ੀਆਂ ਜਿੱਤੀ ਐਤਕੀ। ਤੇ ਇਹ ਵੀ ਬਾਬਾ ਸੁੱਖ ਰੱਖੇ ਕੱਢਾਂਗੇ ਆਪਾਂ ਐਤਕੇ ਸਾਲ ਵੀ, ਤੇ ਵੇਖਾਂਗੇ ਕੀ ਰਿਜ਼ਲਟ ਦਿੰਦੀ ਆ। ਬੱਚੇ ਇਹਦੇ ਵੀ ਕਢਾਏ ਆ ਬਈ, ਤਿੰਨ ਚਾਰ ਆਹ ਫਿਰਦੇ ਆ ਇਹਦੇ ਬੱਚੇ, ਇੱਕ ਆਹ ਫਿਰਦਾ, ਇੱਕ ਟੌਰੀ ਵਾਲਾ ਉਹ ਖੜਾ, ਤਿੰਨ ਚਾਰ ਬੱਚੇ ਕਢਾਏ ਆ। ਤੇ ਬਾਕੀ ਆ ਜਾਓ ਬਈ ਦੂਜੇ ਕਬੂਤਰ ਵੀ ਵਿਖਾਉਣੇ ਆ ਦੂਜੇ ਖੁੱਡੇ 'ਚ, ਥੋੜ੍ਹੇ ਜਿਹੇ ਇੱਕ ਦੋ ਢਿੱਲੇ ਵੀ ਹੋ ਗਏ ਸੀਗੇ। ਤੇ ਆ ਜਾਓ ਸਾਰੇ ਭਰਾਵਾਂ ਨਾਲ ਸ਼ੇਅਰ ਕਰਦੇ ਆ ਆਪਾਂ। ਆ ਗਿਆ ਆਪਾਂ ਦੂਜੇ ਖੁੱਡੇ 'ਚ ਬਈ, ਇਹ 'ਚ ਪੱਠੇ ਵੀ ਆ ਤੇ ਕਬੂਤਰ ਵੀ ਆ ਵੱਡੇ ਬਈ। ਇਹਨਾਂ ਨੂੰ ਸਾਰਿਆਂ ਨੂੰ ਮਲੱਪਾਂ ਵਾਲੀ ਗੋਲੀ ਲਾਈ ਆ ਬਈ। ਤੇ ਆਹ ਕਬੂਤਰ ਅੱਜ ਆਪਣਾ ਵੱਡਾ ਕਬੂਤਰ ਹੈ, ਗਲੱਛੀ ਗਿਆ ਬਈ ਇਹ। ਉਹ ਵੇਖੋ ਕਿਵੇਂ ਲੜਦੇ ਸਾਲਿਆਂ ਨੇ, ਜਿਵੇਂ ਜ਼ਮੀਨ ਵੰਡਣੀ ਹੁੰਦੀ ਆ। ਬਾਕੀ ਬਈ ਐਂ ਇਕੱਠੇ ਹੀ ਹੋ ਕੇ ਬਹਿੰਦੇ ਇੱਕ ਦੋ ਜਾਨਵਰ, ਕੀ ਪ੍ਰੋਬਲਮ ਹੋ ਸਕਦੀ ਆ। ਦਵਾਈ ਦਵੂਈ ਵੀ ਸਾਰਾ ਕੁਝ ਜੜੀ ਬੂਟੀ ਬਈ। ਤੇ ਇੱਕ ਆਪਣਾ ਵੱਡਾ ਕਬੂਤਰ ਵੀ ਬਿਮਾਰ ਹੋ ਗਿਆ ਸੀਗਾ, ਆਹ ਬੈਠਾ ਬਈ, ਆਹ ਬੈਠਾ ਬਈ ਟੂਸਿਆਂ ਵਾਲਾ ਕਬੂਤਰ। ਪਿਛਲੇ ਸਾਲ ਸਾਰਿਆਂ ਨੂੰ ਪਤਾ ਹੀ ਆ ਬਈ, ਆਪਾਂ ਬਲੌਗ ਪਾਏ ਸੀਗੇ, ਦੇਖਿਆ ਹੀ ਆ, ਤਿੰਨ ਬਾਜ਼ੀਆਂ ਛੱਡਿਆ ਸੀ ਤੇ ਬਈ ਇੱਕ ਬਾਜੀ ਜਿੱਤਿਆ ਇਹ, ਦੋ ਬਾਜ਼ੀਆਂ ਹਾਰ ਗਿਆ ਸੀ ਆਪਣਾ ਇਹ ਕਬੂਤਰ। ਤੇ ਬਾਕੀ ਇਹਦੇ ਹੈਗੇ ਆ ਭੈਣ ਭਰਾ ਹੈਗੇ ਆ ਆਪਣੇ ਕੋਲੇ। ਤੇ ਸਾਰੇ ਭਰਾ ਬਈ ਵਲੌਗ ਨੂੰ ਨਾ ਜਰੂਰ ਸ਼ੇਅਰ ਕਰਿਆ ਕਰੋ, ਸਪੋਰਟ ਜਰੂਰ ਕਰਿਆ ਕਰੋ ਬਈ। ਜੇ ਸਪੋਰਟ ਕਰੋਗੇ ਬਈ ਫੇਰ ਹੀ ਅੱਗੇ ਆਪਾਂ ਹਨਾ ਪਾਵਾਂਗੇ ਵਲੌਗ ਵਲੂਗ ਬਣਾ ਕੇ। ਤੇ ਚੈਨਲ ਨੂੰ ਸਾਰੇ ਭਰਾ ਬਈ ਸਬਸਕ੍ਰਾਈਬ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਬਈ। ਤੇ ਬਾਕੀ ਬਈ ਅੱਜ ਆਪਾਂ ਮਲੱਪਾਂ ਵਾਲੀ ਲਾਈ ਸੀ ਤੇ ਦਿਖਾਉਣੇ ਆ ਤੁਹਾਨੂੰ ਬਈ, ਮਲੱਪ ਵੀ ਕੱਢੇ ਵਿਖਾਉਣੇ ਆ। ਆਹ ਦੇਖੋ ਬਈ, ਹੋਰ ਵੀ ਵੈਸੇ ਬਈ ਬਹੁਤ ਕੱਢੇ ਸੀਗੇ। ਤੇ ਇੱਕ ਵਾਰੀ ਸਾਰੇ ਭਰਾ ਬਈ ਜ਼ਰੂਰ ਮਲੱਪਾਂ ਵਾਲੀ ਲਾਇਓ, ਫੇਰ ਦੋ ਮਹੀਨੇ ਕੱਢ ਫੇਰ ਦੋ ਮਹੀਨੇ ਬਈ ਕੱਢ ਜਾਣਗੇ ਤੇ ਫੇਰ ਲੱਗ ਜੂਗੀ ਚੱਲ ਦੋ ਮਹੀਨਿਆਂ ਬਾਅਦ। ਤੇ ਬਾਕੀ ਬਈ ਸਾਰੇ ਭਰਾ ਵਲੌਗ ਨੂੰ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ ਬਈ।